ਵੈਰੀ ਖਾਲਸਾ ਵੈਰੋ ਜੀ ਕੀ ਫਤਿਹ ਅੱਜ ਪੰਜਾਬ ਜਿਸ ਘੜੀ ਵਿੱਚੋਂ ਦੀ ਗੁਜ਼ਰ ਰਿਹਾ ਹੈ ਅਸੀਂ ਦਰਬਾਰ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਕੰਪਲੈਕਸ 'ਚ ਖੜੇ ਆਂ ਤੇ ਮੇਰੇ ਨਾਲ ਸਰਦਾਰ ਅਮਰਿੰਦਰ ਸਿੰਘ ਢੀਂਸਾ ਜੋ ਬੈਰ ਸਕੋਰ ਬਲੂ ਅਸੀਂ ਫਿਲਮ ਜ਼ਮੀਨਾ ਚੱਕ 35 ਦੀਆਂ ਬਣਾਈਆਂ ਸਾਡੀ ਟੀਮ ਤੇ ਸਾਡੇ ਨਾਲ ਡਾਕਟਰਸ ਦੀ ਟੀਮ ਤੇ ਅਸੀਂ ਤਕਰੀਬਨ ਆਪਣੀ ਇਸ ਪ੍ਰੋਡਕਸ਼ਨ ਹਾਊਸ ਵੱਲੋਂ ਉਹ ਰੱਖਦੇ ਕਰੀਬ ਅਸੀਂ ਦਵਾਈਆਂ ਲੈ ਕੇ ਆਏ ਆ ਤਾਂ ਕਿ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ માતા ਬੱਚੇ ਇਸ ਫਲਦਾਣੂ ਚੇਹ ਰਹੇ ਨੇ ਕਿ ਉਹ ਕਿਸੇ ਵੀ ਉਹਨਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ ਉਸ ਦੇ ਲਈ ਕਹਿੰਦੇ ਨੇ ਜੋ ਚੀਜ਼ ਅਸੀਂ ਬਤ ਤੋਂ ਬਤ ਉਹਨਾਂ ਨੂੰ ਮਹੱਈਆ ਕਰਾਈਏ ਉਹ ਥੋੜੀ ਹੈ ਤੇ ਮੈਂ ਸਮੁੱਚੇ ਪੰਜਾਬੀਆਂ ਦਾ ਵੀ ਬਹੁਤ ਰਿਣੀ ਆ ਸ਼ਰੂਮ ਦੀ ਕਮੇਟੀ ਦਾ ਵੀ ਰਿਣੀ ਆ ਕਿ ਜਿਸ ਤਰ੍ਹਾਂ ਦੀ ਮਦਦ ਸਾਰਾ ਪੰਜਾਬ ਕਰ ਰਿਹਾ ਸਾਡੇ ਇਹਨਾਂ ਭੈਣ ਭਰਾਵਾਂ ਦੀ ਉਸ ਤਰ੍ਹਾਂ ਦੀ ਮਦਦ ਦੁਨੀਆ ਪਰਚੋਂ ਆਵਾਜ਼ਾਂ ਆ ਰਹੀਆਂ ਨੇ ਦੁਨੀਆ ਪਰਚੋਂ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਮਤਤਾਂ ਭੇਜ ਰਹੇ ਨੇ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ ਤੇ ਅਸੀਂ ਇਸੇ ਦੁੱਖ ਦੀ ਘੜੀ ਦੇ ਵਿੱਚ ਆਪਣੀ ਫਿਲਮ ਜੋ ਅਸੀਂ 10 ਇਸ ਸੈਪਟੰਬਰ ਨੂੰ ਰਿਲੀਜ਼ ਕਰਨੀ ਸੀ ਉਹ ਵੀ ਅਸੀਂ ਇੱਕ ਮਹੀਨਾ ਲੇਟ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਆਪਣੇ ਮਾਈ ਭਾਈ ਦੇ ਨਾਲ ਪਹਿਲਾਂ ਖੜੇ ਆਂ ਫਿਲਮਾਂ ਫਿਲਮਾਂ ਤਾਂ ਬਣਦੀਆਂ ਰਹਿਣਗੀਆਂ ਤੇ ਰਿਲੀਜ਼ ਹੁੰਦੀਆਂ ਰਹਿਣਗੀਆਂ ਪਰ ਦੁੱਖ ਦੀ ਘੜੀ ਦੇ ਵਿੱਚ ਪੰਜਾਬੀਆ ਦੇ ਨਾਲ ਖੜਨਾ ਉਹ ਬਹੁਤ ਵੱਡੀ ਗੱਲ ਹੈਗੀ ਐ ਸੋ ਮੈਂ ਬੜਾ ਸੁਪਰ ਗੁਜ਼ਾਰਾਂ ਰਿਨੀਆਂ ਕਿ ਫਰੋਮਨੀ ਕਮੇਟੀ ਵੀ ਹਰ ਪੱਖੋਂ ਪੂਰਨ ਰੂਪ ਨਾਲ ਮਦਦ ਕਰ ਰਹੀ ਹੈ ਹਰ ਥਾਂ ਤੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲ ਰਹੇ ਨੇ ਉਹਨਾਂ ਨੂੰ ਠਹਿਰਨ ਦੇ ਲਈ ਵਿਵਸਥਾ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਸਾਡੀਆਂ ਸਮਾਜ ਸੇਵੀ ਸੰਸਥਾ ਵੀ ਲੱਗੀਆਂ ਹੋਈਆਂ ਨੇ ਇਸ oprale ਦੇ ਵਿੱਚ ਸਾਡਾ ਕਲਾਕਾਰ ਭਾਈਚਾਰਾ ਵੀ ਲੱਗਿਆ ਹੈ ਇਸ oprane ਦੇ ਵਿੱਚ ਸੋ ਅਸੀਂ ਆਪਣੇ ਰਿਕਾਰਡਸ ਵੱਲੋਂ ਇਹ ਛੋਟਾ ਜਿਹਾ ਇੱਕ ਉਪਰਾਲਾ ਕਰਨ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਸਾਡੇ ਉਹਨਾਂ ਭੈਣ ਭਰਾਵਾਂ ਤੱਕ ਉਹਨਾਂ ਸਾਡੇ ਬਜ਼ੁਰਗਾਂ ਤੱਕ ਸਾਡੀਆਂ ਮੈਡੀਸਿਨਸ ਪਹੁੰਚਣਗੀਆਂ ਜਿਹੜੇ ਕਿ ਰੋੜ ਬੰਦ ਨੇ ਤੇ ਮੈਂ ਫਿਰ ਇੱਕ ਵਾਰ ਸਮੁੱਚੇ ਪੰਜਾਬੀਆਂ ਦਾ ਸ਼ੁਕਰਗੁਜ਼ਾਰਾਂ ਕਿ ਉਹਨਾਂ ਨੇ ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਉਹ ਵਾਕਈ ਵਾ ਕਮਾਲ ਹੈ ਤੇ ਬਹੁਤ ਵੱਡੀ ਗੱਲ ਹੈ ਤੇ ਮੈਂ ਮਰਿੰਦਰ ਢੀਮਸਾ ਕਰਨ ਉਹਨਾਂ ਨੂੰ ਕਹਾਂਗਾ ਜੋ ਫਿਲਮ ਦੇ ਡਾਇਰੈਕਟਰ ਨੇ ਕਿ ਉਹ ਵੀ ਚੰਦ ਸ਼ਬਦ ਕਹੇ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਸਾੜਾਂ ਦੀ ਸਥਿਤੀ ਦੇ ਵਿੱਚ ਪੰਜਾਬ ਇਸ ਔਖੇ ਦੌਰ ਤੋਂ ਗੁਜ਼ਰ ਰਿਹਾ ਉਹਦੇ ਲਈ ਸਾਡੀ ਸਾਰੀ ਟੀਮ ਦੀ ਜਿਵੇਂਰੇ ਵੱਲੋਂ ਬੜੀ ਸੰਵੇਦਨਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿੰਨਾ ਕੁ ਵੀ ਆਪਣੀ ਕੋਸ਼ਿਸ਼ ਦੇ ਨਾਲ ਇਸ ਦੇ ਵਿੱਚ ਯੋਗਦਾਨ ਕਰ ਸਕੀਏ ਅੱਜ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸਾਡੀ ਟੀਮ ਜੋ ਸਾਡੇ ਵੱਲੋਂ ਇੱਕ ਛੋਟੀ ਜੀ ਕੋਸ਼ਿਸ਼ ਨਾਲ ਲੈ ਕੇ ਸਾਡੀ ਟੀਮ ਦੇ ਨਾਲ